ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਉਗਣ ਜਾਂ ਬੁਰਾਈਆਂ ਚੱਲ ਰਿਹਾ ਵਿਸ਼ਾ, ਇਹਦੇ ਵਿੱਚ ਅੱਜ ਅਸੀਂ ਇੱਕ ਨਿੰਦਿਆ ਰੂਪੀ ਔਗਣ ਦਾ ਜ਼ਿਕਰ ਕਰਾਂਗੇ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਵਨ। ਜਿਹੜੇ ਬੰਦੇ ਨਿੰਦਾ ਕਰਦੇ ਨੇ, ਉਹ ਘੋਰ ਨਰਕ ਦੇ ਪਾਂਧੀ ਬਣ ਜਾਂਦੇ ਨੇ। ਕਿਸੇ ਦੀ ਵੀ ਨਿੰਦਿਆ ਕਰਨੀ ਭਲੀ ਗੱਲ ਨਹੀਂ। ਇਹ ਮਨਮੁਖ ਲੋਕ ਨਿੰਦਿਆ ਕਰਦੇ ਨੇ, ਗੁਰਮੁਖ ਬੰਦਾ ਨਿੰਦਿਆ ਕਦੇ ਕਿਸੇ ਦੀ ਨਹੀਂ ਕਰਦਾ। ਕਈ ਦਫਾ ਜਦੋਂ ਕਿਸੇ ਨੂੰ ਕੋਈ ਗੁਰਮਤਿ ਦਾ ਕਰਮ ਕਰਦਿਆਂ ਰੋਕੀਏ ਜਾਂ ਕੋਈ ਕਰਮ ਕਾਂਡ ਜਿਸ ਦਾ ਧਰਮ ਨਾਲ ਕੋਈ ਸੰਬੰਧ ਨਾ ਹੋਵੇ, ਉਹਦੇ ਵੱਲੋਂ ਰੋਕੀਏ, ਟੋਕੀਏ, ਤਾਂ ਲੋਕ ਸੋਚਦੇ ਨੇ ਵੀ ਐਵੇਂ ਲੋਕਾਂ ਦੀ ਨਿੰਦਿਆ ਕਰਦੇ ਨੇ, ਜਿਸ ਤਰ੍ਹਾਂ ਕੋਈ ਕਰਦਾ ਕਰਨ ਦਿਓ ਜੀ। ਇਹ ਨਿੰਦਿਆ ਨਹੀਂ ਹੁੰਦੀ, ਇਹ ਪਰਉਪਕਾਰ ਹੁੰਦਾ ਹੈ। ਕਿਸੇ ਦੀ ਕਿਸੇ ਕਮੀ ਨੂੰ ਦੂਰ ਕਰਨਾ, ਕਿਸੇ ਨੂੰ ਗਲਤ ਰਾਹ ਪਏ ਹੋਏ ਜਾਂ ਐਸਾ ਕਰਮ ਜੋ ਭੁਲੇਖੇ ਵਿੱਚ, ਭਰਮ ਵਿੱਚ ਕੋਈ ਕਰ ਰਿਹਾ, ਪਰ ਉਹ ਧਰਮ ਸਮਝ ਕੇ ਕਰ ਰਿਹਾ, ਪਰ ਉਹ ਧਰਮ ਨਹੀਂ ਹੈ ਜਾਂ ਧਰਮ ਦਾ ਕਰਮ ਨਹੀਂ ਮੰਨਿਆ ਜਾ ਰਿਹਾ, ਤਾਂ ਉਸ ਨੂੰ ਰੋਕਣਾ ਇਹ ਪਰਉਪਕਾਰ ਹੈ ਤੇ ਉਸ ਨੂੰ ਸਿੱਧੇ ਰਾਹ ਪਾਉਣਾ, ਇਹ ਨਿੰਦਿਆ ਨਹੀਂ ਹੈ। ਨਿੰਦਿਆ ਤੋਂ ਭਾਵ ਹੁੰਦਾ ਹੈ ਈਰਖਾ ਦਵੈਖ ਦੇ ਕਾਰਨ, ਕਿਸੇ ਜ਼ਾਤੀ ਦੁਸ਼ਮਣੀ ਦੇ ਕਾਰਨ ਜਿਸ ਬੰਦੇ ਨਾਲ ਸਾਡੀ ਬਣਦੀ ਨਾ ਹੋਵੇ, ਜਿਹਦੇ ਪ੍ਰਤੀ ਅਸੀਂ ਆਪਣੇ ਮਨ ਵਿੱਚ ਐਲਰਜੀ ਰੱਖਦੇ ਹੋਈਏ, ਉਸ ਨੂੰ ਘਟੀਆ ਦੱਸਣ ਲਈ ਉਹਦੇ 'ਚ ਔਗਣ ਕੱਢੀ ਜਾਣਾ, ਖਾਮਖਾਹ ਔਗਣ ਕੱਢੀ ਜਾਣੇ, ਉਹਦੇ ਕੋਈ ਬੁਰਾਈ ਨਹੀਂ ਤਾਂ ਵੀ ਬੁਰਾਈਆਂ ਦੱਸੀ ਜਾਣਾ, ਉਹ ਮਾੜਾ ਨਹੀਂ ਤਾਂ ਵੀ ਉਹਨੂੰ ਮਾੜਾ ਆਖੀ ਜਾਣਾ, ਕਿਸੇ ਨੂੰ ਉਸਦੀ ਆਤਮ ਅਸਲੀ ਆਤਮ ਅਵਸਥਾ ਤੋਂ ਡੇਗਣਾ, ਘਟੀਆ ਕਰਕੇ ਦੱਸਣਾ, ਘੱਟ ਕਰਕੇ ਦੱਸਣਾ, ਨਿੰਦਿਆ, ਉਹਨੂੰ ਨੀਵਾਂ ਕਰਨਾ। ਤੇ ਕਿਸੇ ਦੀ ਅਵਸਥਾ ਇਤਨੀ ਨਹੀਂ, ਪਰ ਅਸੀਂ ਆਪਣਾ ਕਰਕੇ ਕਿਸੇ ਮਤਲਬ ਕਰਕੇ ਉਹਦੀ ਵਡਿਆ ਰਹੇ ਹਾਂ, ਉਹਦੀ ਵਡਿਆਈਆਂ ਦੱਸ ਰਹੇ ਹਾਂ ਬਿਲਾ ਵਜ੍ਹਾ, ਜਿਹੜੀਆਂ ਵਡਿਆਈਆਂ ਉਹਦੇ 'ਚ ਨਹੀਂ ਹਨ, ਉਹ ਹੋਈ ਉਸਤਤ। ਬਿਲਾ ਵਜ੍ਹਾ ਕਿਸੇ ਨੂੰ ਵੱਡੇ ਕਰਕੇ ਦੱਸਣਾ ਉਸਤਤ, ਉਹ ਹੋ ਗਈ ਉਸਤਤ। ਤੇ ਜੇ ਕਿਸੇ ਨੂੰ ਘਟੀਆ ਕਰਕੇ ਦੱਸਣ ਦੀ ਨੀਤ ਨਾਲ ਅਸੀਂ ਕਰਦੇ ਹਾਂ, ਹੋ ਗਈ ਨਿੰਦਿਆ। ਮੁੱਖ ਗੱਲ ਹੈ, ਕੋਈ ਵੀ ਕਰਮ ਇਤਨੀ ਦੇਰੀ ਮਾੜਾ ਨਹੀਂ ਹੁੰਦਾ ਜਿਤਨੀ ਦੇਰੀ ਉਹਦੇ ਪਿੱਛੇ ਭਾਵਨਾ ਮਾੜੀ ਨਾ ਹੋਵੇ, ਅੰਦਰੋਂ ਨੀਅਤ ਮਾੜੀ ਨਾ ਹੋਵੇ। ਅਸੀਂ ਅਗਰ ਕਿਸੇ ਨੂੰ ਕੋਈ ਰੋਕਦੇ ਹਾਂ, ਟੋਕਦੇ ਹਾਂ, ਕਿਸੇ ਦੇ ਭਲੇ ਲਈ, ਭਾਵਨਾ ਭਲੀ ਹੈ। ਕਿਸੇ ਦੇ ਬੱਚੇ ਨੂੰ ਅਸੀਂ ਕੋਈ ਐਬ ਕੁਆਬ ਕਰਦੇ ਵੇਖਦੇ ਹਾਂ, ਅਸੀਂ ਉਹਦੇ ਮਾਤਾ ਪਿਤਾ ਨੂੰ ਜਾ ਕੇ ਸੁਣਾਉਂਦੇ ਹਾਂ, ਇਹ ਚੁਗਲੀ ਨਹੀਂ ਹੋਈ, ਇਹ ਨਿੰਦਿਆ ਨਹੀਂ ਹੋਈ। ਇਹ ਉਹਦੇ ਭਲੇ ਦੀ ਭਾਵਨਾ ਨਾਲ ਅਸੀਂ ਜਾ ਕੇ ਮਾਂ ਬਾਪ ਨੂੰ ਨੋਟਿਸ ਕਰਵਾਉਂਦੇ ਹੋਏ, ਤੁਹਾਡਾ ਬੱਚਾ ਇਹ ਗਲਤ ਰਸਤੇ ਤੇ ਪੈ ਰਿਹਾ ਜੀ, ਗਲਤ ਨਸ਼ੇ ਕਰ ਰਿਹਾ, ਇਹਨੂੰ ਬਚਾ ਲਓ। ਤੇ ਇਹ ਪਰਉਪਕਾਰ ਹੈ, ਇਹ ਨਿੰਦਿਆ ਨਹੀਂ ਹੈ। ਨਿੰਦਿਆ ਬਿਲਾ ਵਜ੍ਹਾ ਬਦਨੀਤੀ ਨਾਲ ਕਿਸੇ ਨੂੰ ਨੀਵਾਂ ਦੱਸਣ ਦੀ ਕੋਸ਼ਿਸ਼ ਕਰਨੀ, ਤੋ ਐਸੀ ਨਿੰਦਾ ਜਿਹੜੀ ਹੈ, ਇਸ ਵਾਸਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਇਹੋ ਜਿਹੇ ਬੰਦੇ ਦੇ ਮੂੰਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਵਨ। ਇਹੋ ਜਿਹੇ ਬੰਦੇ ਦੇ ਮੂੰਹ ਕਾਲੇ ਭਾਵ ਉਹ ਨਮੋਸ਼ੀ ਹੁੰਦੀ, ਸ਼ਰਮਿੰਦਾ ਹੁੰਦੇ ਨੇ। ਜਦੋਂ ਕਿਤੇ ਸਾਹਮਣੇ ਸਾਹਮਣੇ ਉਹਦਾ ਉਹਨਾਂ ਦਾ ਇਹ ਭਾਂਡਾ ਫੁੱਟ ਜਾਂਦਾ ਹੈ ਵੀ ਇਹਨਾਂ ਨੇ ਝੂਠੀ ਨਿੰਦਿਆ ਕੀਤੀ ਹੈ ਕਿਸੇ ਦੀ, ਕਿਸੇ ਨੂੰ ਝੂਠਾ ਅਵਗੁਣ ਲਗਾਏ ਨੇ, ਤੇ ਫਿਰ ਉਹ ਢੀਠ ਹੋ ਜਾਂਦੇ ਨੇ, ਬੇਸ਼ਰਮ ਹੋ ਜਾਂਦੇ ਨੇ, ਮੂੰਹ ਕਾਲੇ ਹੋ ਜਾਂਦੇ ਨੇ।
ਇੱਕ ਤੇ ਇਹ ਹੈ ਕਿਸੇ ਨੂੰ ਨੀਵਾਂ ਦੱਸਣ ਦੀ ਕੋਸ਼ਿਸ਼ ਕਰਨੀ, ਇਹ ਨਿੰਦਿਆ ਔਗਣ ਹੈ, ਇਹ ਬੁਰਾਈ ਹੈ। ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਤੇ ਆਪਣੇ ਸਿਰ ਤੇ ਭਾਰ ਚੁੱਕਦੇ ਹਾਂ ਖਾਮਖਾਹ। ਪਰ ਜੇ ਅਸੀਂ ਆਪਣੀ ਨਿੰਦਿਆ ਸੁਣਨ ਦੇ ਆਦੀ ਹੋ ਜਾਈਏ, ਸਾਡੇ ਕੋਈ ਔਗਣ ਫੋਲਦਾ ਹੈ, ਉਸ ਨੂੰ ਅਸੀਂ ਧੀਰਜ ਨਾਲ ਸਰਵਣ ਕਰੀਏ ਤੇ ਧੀਰਜ ਨਾਲ ਸਰਵਣ ਕਰਕੇ ਅਸੀਂ ਉਹਨਾਂ ਔਗਣਾਂ ਨੂੰ ਅੰਦਰੋਂ ਕੱਢਣ ਲਈ ਕੋਸ਼ਿਸ਼ ਕਰੀਏ ਤੇ ਅਗਲੇ ਦਾ ਸ਼ੁਕਰੀਆ ਕਰੀਏ ਕਿ ਭਾਈ ਸਾਹਿਬ, ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਮੇਰੀ ਕਮੀ ਦੱਸੀ, ਮੇਰੀ ਗਲਤੀ ਦੱਸੀ। ਤੇ ਇਹਦੇ ਨਾਲ ਸੁਧਾਰ ਹੁੰਦਾ ਹੈ, ਆਪਣੇ ਜੀਵਨ ਦਾ ਸੁਧਾਰ ਹੁੰਦਾ ਹੈ। ਕਿਸੇ ਕੋਲੋਂ ਆਪਣੇ ਔਗਣ ਸੁਣਨੇ, ਕਿਸੇ ਕੋਲੋਂ ਆਪਣੀਆਂ ਕਮੀਆਂ ਸੁਣਨੀਆਂ ਤੇ ਉਹਨਾਂ ਨੂੰ ਜਰ ਜਾਣਾ ਔਰ ਸੁਧਾਰਨਾ, ਇਹ ਬੜੀ ਭਲੀ ਗੱਲ ਹੈ। ਤੇ ਉਸ ਦਾ ਉਪਕਾਰ ਸਮਝੀਏ, ਉਹਦਾ ਧੰਨਵਾਦ ਕਰੀਏ। ਇਸੇ ਕਿਸਮ ਦਾ ਸ਼ਬਦ ਭਗਤ ਕਬੀਰ ਜੀ ਦਾ ਹੈ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਇਹ ਲੋਕੋ, ਮੇਰੀ ਜਿੰਨੀ ਮਰਜ਼ੀ ਤੁਸੀਂ ਨਿੰਦਿਆ ਕਰੋ, ਬੇਸ਼ੱਕ ਮੈਨੂੰ ਨਿੰਦੋ ਤੁਸੀਂ। ਨਿੰਦਾ ਜਨ ਕੋ ਖਰੀ ਪਿਆਰੀ। ਜਨ ਮੈਨੇ ਸੇਵਕ, ਜਿਹੜਾ ਰੱਬੀ ਸੇਵਕ ਹੈ, ਭਗਤੀ ਭਾਵ ਕਰਨ ਵਾਲਾ ਬੰਦਾ ਹੈ, ਉਹਨੂੰ ਨਿੰਦਾ ਬੜੀ ਪਿਆਰੀ ਹੁੰਦੀ ਹੈ, ਆਪਣੀ ਨਿੰਦਾ। ਨਿੰਦਾ ਬਾਪ ਨਿੰਦਾ ਮਹਿਤਾਰੀ। ਉਹ ਨਿੰਦਾ ਨੂੰ ਆਪਣੇ ਮਾਤਾ ਪਿਤਾ ਸਮਾਨ ਸਮਝਦਾ, ਜਿਵੇਂ ਮਾਤਾ ਪਿਤਾ ਬੱਚੇ ਦੇ ਸੌ ਨੁਕਸ ਕੱਢ ਕੇ, ਸੌ ਗਲਤੀਆਂ ਕੱਢ ਕੇ, ਟੋਕ ਰੋਕ ਕੇ ਉਹਨੂੰ ਚੰਗਾ ਬਣਾਉਂਦੇ ਨੇ। ਇਸ ਨਾਲ ਨਿੰਦਕ ਬੰਦਾ ਜਿਹੜਾ ਹੈ, ਸਾਡੀ ਨਿੰਦਾ ਜਿਹੜਾ ਕਰਦਾ ਹੈ, ਅਗਰ ਅਸੀਂ ਉਸ ਨੂੰ ਪੋਜ਼ੀਟਿਵ ਐਂਗਲ ਤੋਂ ਲਈਏ, ਉਸਾਰੂ ਐਂਗਲ ਤੋਂ ਲਈਏ, ਤਾਂ ਅਸੀਂ ਆਪਣੇ ਜੀਵਨ ਦੀ ਉਸਾਰੀ ਕਰ ਸਕਦੇ ਹਾਂ, ਆਪਣੀ ਬੁਰਾਈਆਂ ਕੱਢ ਸਕਦੇ ਹਾਂ। ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨੇ ਵਸਾਈਐ। ਜੇ ਸਾਡੀ ਨਿੰਦਿਆ ਹੋਵੇ, ਸਾਨੂੰ ਕੋਈ ਨਿੰਦੇ ਤੇ ਅਸੀਂ ਉਹ ਔਗਣ ਆਪਣੇ ਚੋਂ ਕੱਢੀਏ, ਉਹਦਾ ਸ਼ੁਕਰੀਆ ਕਰੀਏ, ਤਾਂ ਬੰਦਾ ਬੈਕੁੰਠ ਭਾਵ ਸਵਰਗਾਂ ਵਰਗੀ ਅਵਸਥਾ, ਆਨੰਦਮਈ ਅਵਸਥਾ ਦਾ ਪਾਂਧੀ ਬਣ ਜਾਂਦਾ ਹੈ, ਉਹਦਾ ਹੱਕਦਾਰ ਬਣ ਜਾਂਦਾ ਹੈ, ਕਿਉਂਕਿ ਉਹ ਬੁਰਾਈਆਂ ਛੱਡ ਦਿੰਦਾ ਹੈ। ਤੇ ਜਦੋਂ ਬੁਰਾਈਆਂ ਛੱਡ ਦਿਓ, ਔਗਣ ਛੱਡ ਦਿਓ, ਤੇ ਸੁੱਖ ਹੀ ਸੁੱਖ ਨੇ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਜਦੋਂ ਕਿਸੇ ਸ਼ੁੱਧ ਹਿਰਦੇ ਨਾਲ ਕੋਈ ਸਾਡੀ ਨਿੰਦਿਆ ਕਰਦਾ ਹੈ, ਸਾਨੂੰ ਨੀਵਾਂ ਦੱਸਦਾ ਹੈ, ਤੋ ਹਮਰੇ ਕਪੜੇ ਨਿੰਦਕ ਧੋਏ। ਜੇ ਅਸੀਂ ਆਪਣੇ ਸ਼ੁੱਧ ਹਿਰਦੇ ਨਾਲ ਉਹ ਨਿੰਦਿਆ ਸੁਣ ਲਈਏ, ਤਾਂ ਉਸ ਮਾਨੋ ਕਿ ਅਸੀਂ ਆਪਣਾ ਅੰਦਰ ਦੀ ਮੈਲ ਧੋਂਦੇ ਹਾਂ, ਸਰੀਰ ਰੂਪੀ ਕੱਪੜਾ ਧੋਂਦੇ ਹਾਂ ਅਸੀਂ। ਇਸ ਸਰੀਰ ਨਾਲ ਜਿਹੜੇ ਅਸੀਂ ਕੋਈ ਐਸੇ ਕਰਮ ਕੀਤੇ ਜਿਹੜੇ ਕਿਸੇ ਦੇ ਨਜ਼ਰ ਹੀ ਆ ਗਏ। ਦੇਖੋ ਨਾ, ਮਨ ਦੀ ਸੋਚ ਤੇ ਕੋਈ ਸਾਡੀ ਪਛਾਣ ਨਹੀਂ ਸਕਦਾ, ਪਰ ਸਰੀਰ ਕਰਕੇ ਜਦੋਂ ਮੁਖ ਕਰਕੇ ਬੋਲ ਕੇ ਅਸੀਂ ਕੋਈ ਐਸੀ ਗਲਤੀ ਕਰਦੇ ਹਾਂ ਤਾਂ ਉਹ ਕਿਸੇ ਨੂੰ ਪਛਾਣ ਆਉਂਦੀ ਹੈ, ਤਾਂ ਸਾਡੀ ਨਿੰਦਾ ਕਰੇਗਾ। ਤੋ ਮਾਨੋ ਉਹ ਸਾਡੀ ਮੈਲ ਧੋ ਰਿਹਾ, ਸਾਡੇ ਔਗਣ ਸਾਨੂੰ ਦੱਸ ਰਿਹਾ। ਨਿੰਦਾ ਕਰੇ ਸੋ ਹਮਰਾ ਮੀਤ। ਜਿਹੜਾ ਸਾਡੀ ਨਿੰਦਿਆ ਕਰੇ ਉਹ ਸਾਡਾ ਮਿੱਤਰ ਹੈ, ਕਿਉਂਕਿ ਸਾਡਾ ਭਲਾ ਲੋਚਦਾ ਹੈ। ਨਿੰਦਕ ਨਾ ਮਾਹਿ ਹਮਾਰਾ ਚੀਤ। ਆ ਸਾਡਾ ਚਿੱਤ, ਸਾਡੀ ਸੁਰਤੀ ਨਿੰਦਕ ਵੀ ਲੱਗੀ ਰਹਿੰਦੀ ਹੈ ਵੀ ਦੱਸੇ ਅੱਜ ਮੇਰੀ ਕੋਈ ਕਮੀ ਦੱਸੇ, ਮੇਰੇ ਕੋਈ ਔਗਣ ਦੱਸੇ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ।
ਉਹ ਤੇ ਸਾਡਾ ਜੀਵਨ ਲੋੜਦਾ ਹੈ, ਉਹ ਤੇ ਸਾਡਾ ਭਲਾ ਕਰਦਾ ਹੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ। ਨਿੰਦਾ ਤੇ ਸਾਡਾ ਉਧਾਰ ਕਰਦੀ ਹੈ। ਸਾਨੂੰ ਪਿਆਰ- ਪ੍ਰੇਮ ਪਿਆਰ ਨਾਲ ਆਪਣੀ ਨਿੰਦਾ ਸੁਣਨੀ ਚਾਹੀਦੀ ਹੈ ਔਰ ਨਜ਼ਰ ਮਾਰਨੀ ਚਾਹੀਦੀ ਕਿ ਕਿਆ ਸੱਚ ਕਹਿ ਰਿਹਾ ਅਗਲਾ, ਨੇਕ ਨੀਤੀ ਨਾਲ ਮੇਰਾ ਉਧਾਰ ਕਰਨ ਵਾਸਤੇ ਕਹਿ ਰਿਹਾ ਜਾਂ ਕਿ ਬਦਨੀਤੀ। ਬਦਨੀਤੀ ਹੈ ਤਾਂ ਨਜ਼ਰਅੰਦਾਜ਼ ਕਰ ਦਿਓ। ਸਹਿਨਸ਼ੀਲਤਾ, ਆਪਣੇ ਵਿੱਚ ਧੀਰਜ ਰੱਖੋ। ਚੰਗੀ ਨੀਤੀ ਨਾਲ ਕੋਈ ਕਹਿ ਰਿਹਾ ਤਾਂ ਉਹਨੂੰ ਅਪਣਾ ਲਵੋ। ਜਨ ਕਬੀਰ ਕੋ ਨਿੰਦਾ ਸਾਰ, ਮੈਂ ਸੇਵਕ ਕਬੀਰ ਨੂੰ ਨਿੰਦਾ ਰਾਸ ਆਈ ਹੈ। ਨਿੰਦਕ ਡੂਬਾ ਹਮ ਉਤਰੇ ਪਾਰ। ਨਿੰਦਕ ਅਗਰ ਬੁਰੀ ਨੀਤ ਨਾਲ ਨਿੰਦਾ ਕਰ ਰਿਹਾ ਤਾਂ ਉਹ ਡੁੱਬੇਗਾ, ਕਿਉਂਕਿ ਨਿੰਦਾ ਭਲੀ ਕਿਸੇ ਕੇ ਨਾਹੀ। ਤੇ ਜੇ ਅਸੀਂ ਕਿਸੇ ਨੇ ਬੁਰੀ ਨੀਤ ਨਾਲ ਵੀ ਨਿੰਦਾ ਕੀਤੀ, ਪਰ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਉਸ ਕੋਈ ਅਉਗਣ ਹੈ ਤਾਂ ਕੱਢ ਦਿੱਤਾ, ਨਹੀਂ ਹੈ ਤੇ ਧੀਰਜ ਗੁਣ ਕਮਾ ਲਿਆ, ਤੇ ਸਾਡਾ ਤਾਂ ਹਰ ਹਾਲਤ ਵਿੱਚ ਉਧਾਰ ਹੀ ਹੈ। ਨਿੰਦਕ ਡੂਬਾ ਹਮ ਉਤਰੇ ਪਾਰ, ਫਿਰ ਅਸੀਂ ਪਾਰ ਹੀ ਉਤਰੇ ਸਮਝੋ ਭਵਸਾਗਰ ਤੋਂ। ਤੋ ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਸਾਡੇ ਅੰਦਰ ਕ੍ਰੋਧ ਦੀ ਅੱਗ ਨਹੀਂ ਹੋਣੀ ਚਾਹੀਦੀ। ਪਰਾਈ ਨਿੰਦਾ ਜਿਹੜੀ ਹੈ, ਆਪਣੇ ਮੂੰਹ ਵਿੱਚ ਪਰਾਈ ਮੈਲ ਲੈਣ ਵਾਲੀ ਗੱਲ ਹੈ। ਪਰ ਨਿੰਦਾ ਪਰ ਮਲ ਮੁਖ ਸੁਧੀ, ਮੁਖ ਵਿੱਚ ਭਰਿਆ ਹੋਇਆ ਮੈਲ ਨਾਲ ਬੰਦਾ ਬੁਰੇ ਦੀ ਨਿੰਦਿਆ ਕਰਕੇ, ਕਿਸੇ ਦੀ ਨਿੰਦਿਆ ਕਰਕੇ। ਰਸ ਕਸ ਆਪ ਸਲਾਹਨਾ ਇਹ ਕਰਮ ਮੇਰੇ ਕਰਤਾਰ। ਕਹਿੰਦੇ ਨੇ ਮੇਰੇ ਤੇ ਕਰਮ ਇਹ ਨੇ ਵੀ ਮੈਂ- ਮੈਨੂੰ ਇਹ ਰਸ ਲੱਗਾ ਹੋਇਆ, ਇਹ ਚਸਕਾ ਲੱਗਾ ਹੋਇਆ ਕਿ ਮੈਂ ਆਪਣੀ ਸਿਫਤ ਸਲਾਹ ਸੁਣਨਾ ਚਾਹੁੰਦਾ, ਆਪਣੀ ਸਿਫਤ ਕਰਦਾ ਰਹਿੰਦਾ। ਆਪਣੀ ਸਿਫਤ ਨਾ ਕਰੋ, ਦੂਜੇ ਦੀ ਨਿੰਦਿਆ ਸੁਣ, ਦੂਜੇ ਕੋਲੋਂ ਨਿੰਦਿਆ ਸੁਣ ਕੇ ਘਬਰਾਓ ਨਾ, ਸਹਿਨਸ਼ੀਲਤਾ ਨਾਲ ਉਸਨੂੰ ਸਰਵਣ ਕਰੋ। ਆਪ ਕਿਸੇ ਦੀ ਨਿੰਦਾ ਨਾ ਕਰੋ। ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਮਨਮੁਖ ਬੰਦੇ ਨੂੰ ਕੋਈ ਸੋਝੀ ਹੋਸ਼ੀ ਨਹੀਂ, ਹੋਸ਼ ਨਹੀਂ ਹੁੰਦੀ ਉਹ ਕੀ ਗੱਲ ਕਰ ਰਿਹਾ ਹੈ। ਤੇ ਉਹ ਮਨੋ ਉਹ ਆਪ ਹੀ ਆਪਣੀ ਆਤਮਾ ਦਾ ਘਾਤੀ ਹੁੰਦਾ। ਆਤਮ ਗਿਆਨ ਤੇ ਉਸ ਨੂੰ ਨਾ ਆਪਣੀ ਆਤਮਾ ਦਾ ਨਾ ਦੂਜੇ ਦਾ ਹੁੰਦਾ ਹੈ। ਐਸਾ ਬੰਦਾ ਮਾਨੋ ਕਸਾਈ ਬਣਿਆ ਫਿਰਦਾ ਹੈ। ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਬਿਨ ਮਜ਼ਦੂਰੀ ਭਾਰ ਪੁੰਚਾਵਣਿਆ। ਉਹ ਕਿਸੇ ਦੀ ਨਿੰਦਿਆ ਕਰ ਕਰਕੇ ਆਪਣੇ ਸਿਰ ਤੇ ਉਹ ਬੁਰਾਈ ਦਾ ਭਾਰ ਚੁੱਕਦਾ ਹੈ ਤੇ ਮਾਨੋ ਬਿਲਾ ਵਜ੍ਹਾ ਕਿਸੇ ਦਾ ਭਾਰ ਢੋ ਕੇ ਪੁਜਾ ਰਿਹਾ ਆਪਣੇ ਮੰਜ਼ਿਲ ਤੇ। ਨਿੰਦਕ ਨਿੰਦਾ ਕਰ ਮਲ ਧੋਵੈ, ਉਹ ਮਲ ਭਖ ਮਾਇਆ ਧਾਰੀ। ਆਪ ਤੇ ਉਹ ਆਪਣੇ ਕੋਲ ਮੈਲ ਇਕੱਠੀ ਕਰਦਾ ਦੂਜਿਆਂ ਦੀ ਬੁਰੀ ਸੋਚ, ਬੁਰਾ ਸੋਚ ਕੇ, ਕਿਸੇ ਨੂੰ ਘਟੀਆ ਦੱਸਣ ਦੀ ਕੋਸ਼ਿਸ਼ ਕਰਕੇ। ਪਰ ਨਿੰਦਕ ਨਿੰਦਾ ਕਰ ਮਲ ਧੋਵੈ, ਸਾਡੀ ਉਹ ਮੈਲ ਧੋਂਦਾ ਹੈ, ਸਾਨੂੰ ਸਾਡੇ ਔਗਣ ਦੱਸਣ ਦਾ ਯਤਨ ਕਰਦਾ ਹੈ। ਸੰਤ ਜਨਾਂ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ। ਤੇ ਕਿਸੇ ਸੰਤ ਸੁਭਾਅ ਇਨਸਾਨ ਦੀ, ਭਗਤ ਜਨ ਦੀ ਨਿੰਦਾ ਕਰਕੇ ਬੰਦਾ ਨਾ ਉਰਵਾਰ ਨਾ ਪਾਰ, ਉਹਦਾ ਬੇੜਾ ਪਾਰ ਨਹੀਂ ਹੁੰਦਾ। ਉਹ ਇਸ ਬੁਰਾਈ ਦੀ ਵਾਦੀ ਵਿੱਚ ਡੁੱਬ ਜਾਂਦਾ ਹੈ। ਫਿਰ ਉਸ ਨੂੰ ਵਾਦੀ ਪੈ ਜਾਂਦੀ ਹੈ ਹਰ ਕਿਸੇ ਦੀ ਨਿੰਦਿਆ, ਹਰ ਕਿਸੇ ਦੇ ਔਗਣ ਕੱਢਣ ਪਿੱਛੇ ਬਿਲਾ ਵਜ੍ਹਾ ਹੀ ਲੱਗਿਆ ਰਹਿੰਦਾ ਹੈ, ਔਗਣ ਕੱਢਦਾ ਫਿਰਦਾ ਸੰਸਾਰ ਦੇ। ਜੇ ਐਸਾ ਬੰਦਾ ਜੇ ਉਹ ਅਠਸਠ ਤੀਰਥ ਨਹਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦਿਵਾਵੈ, ਕਰੈ ਨਿੰਦ ਸਭ ਬਿਰਥਾ ਜਾਵੈ। ਕੋਈ ਬੰਦਾ ਤੀਰਥਾਂ ਤੇ ਨਹਾਉਂਦਾ ਫਿਰਦਾ, ਧਾਰਮਿਕ ਕਰਮ ਕਰਦਾ ਫਿਰਦਾ, ਪਰ ਫਿਰ ਨਾਲ ਨਾਲ ਨਿੰਦਾ ਵੀ ਕਰਦਾ ਹੈ, ਤੋ ਸਾਰਾ ਕੀਤਾ ਕਰਤਿਆ ਆਪਣਾ ਉਹ ਬੇਕਾਰ ਕਰਦਾ। ਕਰੈ ਨਿੰਦ ਸਭ ਬਿਰਥਾ ਜਾਵੇ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਿਸੇ ਗੁਰਮੁਖ ਦੀ ਨਿੰਦਾ ਕਰਨ ਵਾਲਾ ਕਦੇ ਵੀ ਤਰਦਾ ਨਹੀਂ, ਉਹ ਮਾਨੋ ਸਿਰ ਭਾਰ ਡੁੱਬਦਾ ਹੀ ਡੁੱਬਦਾ ਹੈ। ਬਿਨਾਂ ਵਜ੍ਹਾ ਕਿਸੇ ਦੀ ਨਿੰਦਿਆ ਕਰਕੇ ਆਪਣੇ ਅੰਦਰ ਅਉਗਣ ਸਹੇੜ ਲੈਣਾ। ਜਿਉ ਗ੍ਰਹਿਣ ਕਰੈ ਕੁਲ ਖੇਤ, ਅਰਪੈ ਨਾਰ ਸ਼ਿੰਗਾਰ ਸਮੇਤ, ਸਗਲੀ ਸਿਮਰਤ ਸਰਵਣੀ ਸੁਣੈ, ਕਰੈ ਨਿੰਦ ਕਬਨਾ ਨਹੀਂ ਗੁਣੈ। ਜੇ ਬੰਦਾ ਧਾਰਮਿਕ ਕਰਦਾ ਵੀ ਤੀਰਥਾਂ ਤੇ ਇਸ਼ਨਾਨ ਕਰਦਾ ਫਿਰਦਾ, ਵੇਦ ਸ਼ਾਸਤਰ ਪੜ੍ਹਦਾ ਫਿਰਦਾ, ਸਿਮਰਤੀਆਂ ਪਾਠ ਸਰਵਣ ਕਰਦਾ, ਕਥਾ ਵਾਰਤਾ ਸੁਣਦਾ, ਪਰ ਫਿਰ ਨਿੰਦਿਆ ਵੀ ਨਾਲ ਕਰੀ ਜਾਂਦਾ। ਕਰੈ ਨਿੰਦ ਕਵਨਾ ਨਹੀਂ ਗੁਣੈ, ਕੋਈ ਗੁਣ ਨਹੀਂ ਫਿਰ ਐਸੀ ਨਿੰਦਿਆ ਕਰਕੇ ਉਹਨਾਂ ਧਾਰਮਿਕ ਕਰਮਾਂ ਦਾ ਉਹਨੂੰ ਕੋਈ ਫਲ ਨਹੀਂ ਮਿਲੇਗਾ। ਜੇ ਉਹ ਅਨੇਕ ਪ੍ਰਸਾਦ ਕਰਾਵੈ, ਭੂਮ ਦਾਨ ਸ਼ੋਭਾ ਮੰਡਪ ਪਾਵੈ, ਆਪਣਾ ਬਿਗਾਰ ਬਿਰਾਨਾ ਸਾਂਢੈ, ਕਰੈ ਨਿੰਦ ਬੋ ਜੂਨੀ ਹੰਢੈ। ਕੋਈ ਬੰਦਾ ਦਾਨ ਪੁੰਨ ਬੜੇ ਕਰਦਾ, ਕਈ ਕਿਸਮ ਦੇ ਪ੍ਰਸ਼ਾਦ ਕਰਾਉਂਦਾ, ਦਾਨ ਪੁੰਨ ਕਰਦਾ ਆਪਣੀ ਸ਼ੋਭਾ ਵਧਾਉਣ ਦੇ ਲਈ, ਪਰ ਫਿਰ ਵੀ ਉਹ ਨਿੰਦਿਆ ਕਰਦਾ ਤੇ ਉਹ ਵੀ ਬੇਕਾਰ ਹੈ। ਐਸੀ ਨਿੰਦਾ ਕਰਕੇ ਉਹ ਆਪਣੇ ਉਸ ਅਗਰ ਕੋਈ ਭਲਾ ਕੰਮ ਥੋੜ੍ਹਾ ਬਹੁਤ ਕੀਤਾ ਵੀ, ਉਹਦਾ ਤਿਲ ਮਾਤਰ ਕੋਈ ਮਾਣ ਮਿਲਣਾ ਵੀ ਹੈ, ਉਹ ਨਹੀਂ ਮਿਲਦਾ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਾ ਮਤ ਕਰੋ ਭਾਈ, ਨਿੰਦਕ ਬੰਦਾ ਜਿਹੜਾ ਹੈ ਉਹ ਸਾਰੀ ਸੰਸਾਰ ਦੇ ਸਾਹਮਣੇ ਨਸ਼ਰ ਹੋ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ ਇੱਕ ਦਿਨ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਭਗਤ ਰਵਿਦਾਸ ਜੀ ਚੰਗੀ ਤਰ੍ਹਾਂ ਕਹਿ ਰਹੇ ਨੇ ਕਿ ਤੁਸੀਂ ਠੋਕ ਵਜਾ ਕੇ ਦੇਖ ਲਵੋ, ਕਿ ਇਹ ਸੋਚ ਸਾਧ ਕੇ ਵਿਚਾਰ ਕਰਕੇ ਦੇਖ ਲਵੋ ਕਿ ਨਿੰਦਕ ਬੰਦਾ ਪਾਪੀ ਬਣ ਜਾਂਦਾ ਹੈ, ਉਹ ਹਰ ਹਾਲਤ ਵਿੱਚ ਦੁੱਖਾਂ ਨੂੰ ਹੀ ਸਹੇੜਦਾ, ਨਰਕ ਹੀ ਸਹੇੜਦਾ ਆਪਣੇ ਲਈ। ਤੋ ਅੰਤਰ ਕਪਟ ਭਗਉਤੀ ਕਹਾਏ, ਪਾਖੰਡ ਪਾਰਬ੍ਰਹਮ ਕਦੇ ਨਾ ਪਾਏ। ਪਰ ਨਿੰਦਾ ਕਰੇ ਅੰਤਰ ਮਲ ਲਾਏ, ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਕੋਈ ਬੰਦਾ ਆਪਣੇ ਆਪ ਨੂੰ ਭਗਉਤੀ ਭਾਵ ਧਾਰਮਿਕ ਕਿਸੇ ਕਿਸਮ ਦੇ ਕਿਸੇ ਫਿਰਕੇ, ਕਿਸੇ ਸੰਸਥਾ, ਪੰਥ ਦਾ ਪੰਥੀ ਸਮਝੇ, ਪਰ ਪਾਖੰਡ ਪਾਰਬ੍ਰਹਮ ਕਦੇ ਨਾ ਪਾਏ। ਪਖੰਡ ਵਿੱਚ ਲੱਗਾ ਹੋਇਆ ਹੈ, ਪਰਮਾਤਮਾ ਦੀ ਪ੍ਰਾਪਤੀ ਕਦੇ ਨਹੀਂ ਕਰ ਸਕਦਾ। ਪਰ ਨਿੰਦਾ ਕਰੇ, ਦੂਜੇ ਦੀ ਨਿੰਦਾ ਕਰੇ, ਅੰਤਰ ਮਲ ਲਾਏ, ਆਪਣਾ ਅੰਦਰ ਮੈਲਾ ਕਰੀ ਜਾਂਦਾ ਦੂਜੇ ਦੀ ਨਿੰਦਾ ਕਰ ਕਰਕੇ। ਬੰਦਾ ਜਦੋਂ ਕਿਸੇ ਦੀ ਬਦਨੀਤੀ ਨਾਲ ਨਿੰਦਾ ਕਰਦਾ ਨਾ, ਉਹ ਆਪਣੇ ਮਨ ਵਿੱਚ ਘਿਰਣਾ ਪੈਦਾ ਕਰਦਾ। ਇੱਕ ਘਿਰਣਾ ਪਹਿਲਾਂ ਅੰਦਰ ਆਉਂਦੀ ਹੈ ਕਿਸੇ ਪ੍ਰਤੀ, ਨਫ਼ਰਤ ਆਉਂਦੀ ਹੈ, ਉਹਦੇ ਪਿੱਛੇ ਫਿਰ ਮੂੰਹ ਚੋਂ ਨਿੰਦਿਆ ਨਿਕਲਦੀ ਹੈ। ਇਹ ਸੋਚ ਲਈਏ ਅਸੀਂ ਤੇ ਅਸੀਂ ਅੰਦਰ ਆਪਣਾ ਮੈਲਾ ਕਰਦੇ ਹਾਂ ਉਸ ਬੁਰੀ ਆਦਤ ਨਾਲ। ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਬਾਹਰ ਬੰਦਾ ਪਈ ਇਸ਼ਨਾਨ ਕਰ ਕਰਕੇ ਬਾਹਰਲੀ ਮੈਲ ਧੋਂਦਾ ਰਹੇ, ਪਰ ਮਨ ਚੋਂ ਜਿਹੜੀ ਉਹ ਵਾਦੀ ਹੈ ਮਨੋਵਿਰਤੀ ਦੂਜਿਆਂ ਦਾ ਬੁਰਾ ਕਰਨ ਵਾਲੀ, ਉਹ ਨਹੀਂ ਅੰਦਰੋਂ ਜਾਂਦੀ। ਮਿੱਥਿਆ ਸਰਵਣ ਪਰ ਨਿੰਦਾ ਸੁਣੇ, ਕੰਨਾਂ ਨਾਲ ਪਰਾਈ ਨਿੰਦਿਆ ਸੁਣਨੀ ਵੀ ਨਹੀਂ ਚਾਹੀਦੀ, ਮੁਖ ਨਾਲ ਕਰਨੀ ਵੀ ਨਹੀਂ ਚਾਹੀਦੀ। ਮਿੱਥਿਆ ਸਰਵਣ ਪਰ ਨਿੰਦਾ ਸੁਣੇ, ਪਰਾਈ ਨਿੰਦਾ ਸੁਣਨਾ ਵੀ ਮਿੱਥਿਆ, ਇਹ ਰੱਦ ਕੀਤੀ ਗਈ ਹੈ।
ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਸੱਪੈ ਦੁੱਧ ਪਿਆਲੀਐ ਵਿਉ ਮੁਖੋਂ ਸੱਟੈ, ਪੱਥਰ ਪਾਣੀ ਰਖੀਐ ਮਨ ਹਠ ਨਾ ਘਟੈ, ਚੋਆ ਚੰਦਨ ਪਰਹਰੈ ਕਰ ਖੇਹ ਪਲਟੈ, ਤਿਉ ਨਿੰਦਕ ਪਰ ਨਿੰਦੋ ਹਠ ਮੂਲ ਨਾ ਹਟੈ। ਇਸ ਤਰ੍ਹਾਂ ਨਿੰਦਕ ਜਿਹੜਾ ਪਰਾਈ ਨਿੰਦਿਆ ਕਰਦੇ ਪਿੱਛੇ ਨਹੀਂ ਹਟਦਾ। ਜਿਵੇਂ ਕੁੱਤਾ ਆਪਣੀ ਆਦਤ ਨਹੀਂ ਛੱਡਦਾ, ਭਾਵੇਂ ਉਸ ਨੂੰ ਬੜੀ ਤੋਂ ਬੜੇ ਉੱਚੀ ਥਾਂ ਤੇ ਬਿਠਾ ਦਈਏ। ਸੱਪ ਨੂੰ ਦੁੱਧ ਵੀ ਪਿਆਈਏ ਤਾਂ ਵੀ ਉਸਨੇ ਜ਼ਹਿਰ ਹੀ ਕੱਢਣਾ। ਪੱਥਰ ਵੀ ਨਰਮ ਨਹੀਂ ਹੁੰਦਾ ਭਾਵੇਂ ਪਾਣੀ 'ਚ ਹੀ ਰੱਖੀ। ਇਸੇ ਤਰ੍ਹਾਂ ਜਿਹੜਾ ਨਿੰਦਕ ਬੰਦਾ ਹੈ, ਉਹ ਨਿੰਦਿਆ ਕਰਨ ਤੋਂ ਪਿੱਛੇ ਨਹੀਂ ਹਟਦਾ। ਆਪਣ ਹੱਥੀਂ ਆਪਣੀ ਜੜ੍ਹ ਆਪ ਉਪਟੈ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਆਪਣੀਆਂ ਜੜ੍ਹਾਂ ਆਪੇ ਹੀ ਪੁੱਟਦਾ ਮਾਨੋ, ਆਪਣਾ ਜੀਵਨ ਆਪੇ ਹੀ ਖੁਆਰ ਕਰਦਾ। ਇਸ ਲਈ ਭਾਈ ਗੁਰਦਾਸ ਜੀ ਇਹ ਵੀ ਕਹਿੰਦੇ ਨੇ, ਹੂੰ ਤਿਸ ਘੋਲ ਕਮਾਇਆ ਪਰ ਨਿੰਦਾ ਸੁਣ ਆਪ ਹਟਾਵੈ। ਜਿੱਥੇ ਕਿਸੇ ਦੀ ਬਿਲਾ ਵਜ੍ਹਾ ਨਿੰਦਿਆ ਹੋ ਰਹੀ ਹੋਵੇ, ਉੱਥੇ ਗੁਰਮੁਖਾਂ ਨੂੰ ਆਪਣਾ ਆਪ ਪਾਸੇ ਕਰ ਲੈਣਾ ਚਾਹੀਦਾ, ਪਿੱਛੇ ਹਟ ਜਾਣਾ ਚਾਹੀਦਾ। ਉੱਥੇ ਖੜ੍ਹੇ ਹੋ ਕੇ ਕਿਸੇ ਦੀ ਗੁਰਿਆ, ਕਿਸੇ ਦੀ ਬਿਲਾ ਵਜ੍ਹਾ ਦੀ ਨੁਕਤਾਚੀਨੀ ਨਾ ਸੁਣੀ ਜਾਏ। ਨਿੰਦਾ ਭਲੀ ਨਾ ਕਿਸੇ ਦੀ, ਗੁਰ ਨਿੰਦ ਕੁਢੰਗੈ। ਇਹ ਵੀ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਇਹ ਕੁਢੰਗ ਹੈ, ਇਹ ਚੰਗਾ ਢੰਗ ਨਹੀਂ ਹੈ ਕਿਸੇ ਦੀ ਨਿੰਦਿਆ ਕਰੀ ਜਾਣੀ। ਇਸ ਲਈ ਭਾਈ ਗੁਰਮਤਿ ਵਿੱਚ ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਐਬ ਬਣ ਜਾਂਦੇ ਨੇ, ਬੁਰਾਈਆਂ ਬਣ ਜਾਂਦੇ ਨੇ ਇਹ ਜਜ਼ਬੇ, ਉਸੇ ਤਰ੍ਹਾਂ ਇਹ ਕਿਸੇ ਦੇ ਐਬ ਫੋਲਣ ਦੀ ਆਦਤ ਪੈ ਜਾਏ ਅਗਰ ਬਦਨੀਤੀ ਨਾਲ, ਤੇ ਇਹ ਨਿੰਦਾ ਬਣ ਜਾਂਦੀ ਹੈ। ਇਸ ਨਿੰਦਾ ਤੋਂ ਹੀ ਸਾਨੂੰ ਵਰਜਿਆ ਗਿਆ। ਇਹ ਵੀ ਇੱਕ ਅਉਗਣ ਹੈ, ਇੱਕ ਬੁਰਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।